ਬਾਂਹ ਮੇਰੀ ਰਹਿ ਗਈ ਕੋਈ 1.25 ਫੁੱਟ।
ਜਿੱਡੀ ਬਾਂਹ ਤੀ ਤੁਹਾਡੀ, ਓਡੀ ਰਫਲ ਦਾ ਵੱਟ ਸੀਗਾ ਜੀ।
ਕਿੱਥੇ, ਉਹ ਤਾਂ ਇੱਥੇ ਜੋ ਰਫਲ ਦਾ ਵੱਟ ਤਾਂ ਇੱਥੇ ਤੱਕ ਆਵੇ, ਮੇਰੇ ਤਾਂ ਉਰੀ ਮੁੱਕ ਗਈਆਂ ਵਾ।
ਤੇ ਹੁਣ ਤੁਸੀਂ ਐਂ ਦੇਖੋ, ਇਹਨਾਂ ਨੇ ਬੋਰੀ ਦੇ ਵਿੱਚ ਖਜ਼ਾਨਾ ਤੀ ਚੋਰੀ ਕਰ ਲਿਆ। ਹੁਣ ਓਡੀ ਬੋਰੀ ਤੀ, ਓਡੀ ਇਹਨਾਂ ਦਾ ਕੱਦ ਤੀ, ਨਾ ਤਾਂ ਉਹ ਮੋਢੇ ਤੇ ਧਰੀ ਗਈ, ਨਾ ਸਿਰ ਤੇ ਧਰੀ ਗਈ। ਇਹ
ਬਾ ਘੋੜੀ ਤੇ ਚੜ੍ਹਾਂ, ਇੱਕ ਲੱਤ ਘੋੜੀ ਤੇ ਹੋਵੇ ਮੇਰੀ, ਇੱਕ ਥੱਲੇ ਹੋ ਜੇ।
ਅੱਛਾ ਜੀ।
ਬਾ ਘੋੜੀ ਤੇ ਚੜ੍ਹਦੇ ਚੜ੍ਹਦੇ ਲੱਤ ਇੱਕ ਘੋੜੀ ਨੇ ਲਗਾਮ, ਉਹ ਲਗਾਮ ਜਿਹੇ 'ਚ ਫਸ ਗਈ।
ਹਾਂ।
ਇੱਥੋਂ ਫਸੀ, ਘੋੜੀ ਨੇ ਖਿੱਚ ਲਿਆ। ਇਹ ਸਾਰੀ ਮਿਹਨਤ ਦੀ ਕਮਾਈ ਤੀ, ਬੜੀਆਂ ਲੁੱਟਾਂ ਮਾਰੀਆਂ।
ਅੱਛਾ, ਲੁੱਟ ਨੂੰ ਮਿਹਨਤ ਕਹਿੰਦੇ ਹੋ ਤੁਸੀਂ? ਬਹੁਤ ਰੋਹਬ ਆ ਜੀ ਤੁਹਾਡੀ ਆਵਾਜ਼ 'ਚ, ਹੈ ਨਾ?
ਬਸ ਕੱਲੀ ਆਵਾਜ਼ 'ਚ ਹੀ ਰੋਹਬ ਹੈ।
ਸਤਿ ਸ੍ਰੀ ਅਕਾਲ ਜੀ, ਅਭੀ ਭੰਗੂ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਆਪਣੀ ਇੱਕ ਖਾਸ ਮੁਲਾਕਾਤ ਹੋਣ ਜਾ ਰਹੀ ਹੈ ਇੱਕ ਡਾਕੂ ਦੇ ਨਾਲ। ਇਹ ਉਹ ਡਾਕੂ ਹੈ ਜਿਹਨੇ ਜੰਗਲਾਂ ਦੇ ਵਿੱਚ ਡਾਕੇ ਮਾਰੇ, ਬੜਾ ਕੁਝ ਲੁੱਟਿਆ, ਪਰ ਫੇਰ ਵੀ ਫੇਲੀਅਰ ਰਿਹਾ। ਇਹਨੂੰ ਆਪਦੇ ਕਬੀਲੇ ਵਾਲਿਆਂ ਨੇ ਆਪਦੇ ਸਾਥ ਤੋਂ ਅੱਡ ਕਰ ਦਿੱਤਾ। ਇਹ ਬੜਾ ਦੁਖੀ ਹੈ। ਆਪਾਂ ਅੱਜ ਇਹਦੇ ਹਾਲਾਤ ਜਾਣਾਂਗੇ। ਅੱਜ ਦੀ ਗੱਲਬਾਤ ਦਾ ਜਿਹੜਾ ਸਿਲਸਿਲਾ ਹੈ, ਇਹੀ ਆ। ਚਲੋ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਗੱਲਬਾਤ। ਹਾਂਜੀ, ਜਿਹੜੇ ਡਾਕੂ ਦੀ ਆਪਾਂ ਗੱਲਬਾਤ ਕਰ ਰਹੇ ਸੀ, ਉਹ ਇਸ ਟਾਈਮ ਮੇਰੇ ਨਾਲ ਬੈਠੇ ਨੇ। ਇਹਨਾਂ ਦਾ ਨਾਮ ਹੈ ਜੀ ਕੁੱਲੂ ਡਾਕੂ। ਚਲੋ ਜੀ, ਕਰਦੇ ਆਪਾਂ ਗੱਲਬਾਤ ਸਟਾਰਟ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੱਲ।
ਬਹੁਤ ਰੋਹਬ ਆ ਜੀ ਤੁਹਾਡੀ ਆਵਾਜ਼ 'ਚ, ਹੈ ਨਾ?
ਬਸ ਕੱਲੀ ਆਵਾਜ਼ 'ਚ ਹੀ ਰੋਹਬ ਹੈ।
ਠੀਕ ਹੈ ਜੀ, ਠੀਕ ਹੈ। ਅੱਜ ਦੀ ਜਿਹੜੀ ਆਪਣੀ ਖਾਸ ਮੁਲਾਕਾਤ ਆ, ਦੇਖੋ, ਪਹਿਲਾਂ ਤਾਂ ਮੈਨੂੰ ਡਰ ਜਿਹਾ ਲੱਗ ਰਿਹਾ ਤੁਹਾਡੇ ਤੋਂ, ਰੋਹਬ ਜਿਹਾ ਤੁਹਾਡਾ ਬਹੁਤ ਪੈਂਦਾ ਹੈ। ਮਤਲਬ ਜਿਵੇਂ ਮੈਨੂੰ ਪਤਾ ਲੱਗਿਆ ਸੀ ਆਲੇ ਦੁਆਲੇ ਤੋਂ, ਮੈਂ ਤੁਹਾਡੇ ਬਾਰੇ ਪਤਾ ਕਰਿਆ, ਕਹਿੰਦੇ ਵੀ ਤੁਹਾਨੂੰ ਨਾ ਮਤਲਬ ਤੁਹਾਡੇ ਕਬੀਲੇ ਚੋਂ ਕੱਢ ਦਿੱਤਾ ਗਿਆ ਸੀਗਾ। ਉਹ ਕੀ ਕਾਰਨ ਰਿਹਾ ਜੀ, ਦੱਸੋਗੇ ਮਾੜਾ ਜਿਹਾ?
ਇਹ ਪਹਿਲਾਂ ਕਬੀਲੇ ਵਾਲੀ ਗੱਲ ਕੱਢਣ ਵਾਲੀ ਤੈਨੂੰ ਕਿਹਨੇ ਦੱਸੀ ਕਾਕਾ?
ਉਹ ਪਰਸਨਲ ਹੈ ਜੀ, ਉਹ ਬੰਦਾ ਕਹਿੰਦਾ ਵੀ ਮੈਨੂੰ ਮਾਰ ਦੂਗਾ ਜੀ, ਵੀ ਉਹ ਡਾਕੂ, ਵੀ ਮੇਰਾ ਨਾਮ ਨਾ ਲਈਓ ਜੀ। ਵੀ ਚਲੋ ਆਪਣੀ ਗੱਲਬਾਤ ਇਹ ਆਪਣੇ 'ਚ ਹੀ ਆ ਜੀ, ਵੀ ਮਾੜਾ ਜਿਹਾ ਦੱਸੋਗੇ ਤੁਸੀਂ?
ਦੁੱਖ ਛੇੜ ਲਿਆ ਤੈਂ ਮੇਰਾ ਕਬੀਲਾ ਯਾਦ ਕਰਾ ਕੇ। ਮੈਂ ਕਬੀਲੇ ਵਾਸਤੇ ਕੀਤਾ ਕੀ ਨਹੀਂ ਸੀ, ਬੜਾ ਕੁਛ ਕੀਤਾ ਸੀ। ਕਬੀਲੇ 'ਚ ਚੱਲਿਆ ਮੈਂ ਸ਼ੁਰੂ ਤੋਂ। ਤੂੰ ਅੱਜ ਮੈਨੂੰ ਮਜਬੂਰ ਨਾ ਕਰ, ਤੂੰ ਨਾ ਪੁੱਛ, ਮੇਰੀ ਬਹੁਤ ਲੰਬੀ ਕਹਾਣੀ ਹੈ ਇਹਦੇ ਵਿੱਚ।
ਨਹੀਂ, ਦਿਲ ਜਿਹਾ ਕਰੜਾ ਕਰਕੇ ਤੁਸੀਂ ਜੇ ਦੱਸ ਦੋ, ਬਹੁਤ ਮਿਹਰਬਾਨੀ ਹੋਊ। ਮੈਂ ਵੀ ਬਹੁਤ ਦੂਰੋਂ ਆਇਆ ਜੀ।
ਦਿਲ ਤਾਂ ਫਿਰ ਕਰੜਾ ਐ ਨਹੀਂ ਹੋਣਾ, ਦਿਲ ਤਾਂ ਕੁਛ ਮੈਨੂੰ ਖਾਣਾ ਪੀਣਾ ਪੈਣਾ।
ਅੱਛਾ ਜੀ। ਉਹ ਚਰਚੇ ਤੁਹਾਡੇ ਮੈਂ ਬਹੁਤ ਸੁਣੇ ਨੇ ਜੀ। ਇੱਕ ਚਰਚਾ ਇਹ ਵੀ ਸੁਣਿਆ ਸੀ, ਕਹਿੰਦੇ ਵੀ ਤੁਸੀਂ ਘੋੜੀ ਤੋਂ ਮਤਲਬ ਵੀ ਕੀ ਘੋੜੀ ਵਾਲਾ ਕਿੱਸਾ ਕਿਹੜਾ ਸੀਗਾ ਜੀ?
ਕਾਕਾ, ਜੇ ਤੂੰ ਛੇੜ ਹੀ ਲਿਆ, ਫਿਰ ਤੂੰ ਹੁਣ ਰੀਝ ਲਾ ਕੇ ਬੈਠ ਜਾ, ਚੌਂਕੜੀ ਮਾਰ ਲੈ।
ਹਾਂਜੀ, ਬਸ ਕੋਈ ਨਹੀਂ, ਮੈਂ ਸੈੱਟ ਬੈਠਾ ਜੀ, ਤੁਸੀਂ ਦੱਸੋ।
ਬੜੇ ਲੰਮੇ ਸਮੇਂ ਦੀ ਚੱਲਦੀ ਹੈ, ਸਾਡੇ ਕਬੀਲੇ 'ਚ ਅਸੀਂ ਰਾਜ ਕਰਦੇ ਸੀ, ਬੜਾ ਰਾਜ ਸੀ। ਅੱਜ ਜਿੰਨੀ ਕਮਾਈ ਤੇ ਤੁਸੀਂ ਬੈਠੇ ਹੋ, ਆਲੇ ਦੁਆਲੇ ਖੜੀ ਆ ਆਪਣੇ, ਇਹ ਸਾਰੀ ਮਿਹਨਤ ਦੀ ਕਮਾਈ ਸੀ, ਬੜੀਆਂ ਲੁੱਟਾਂ ਮਾਰੀਆਂ।
ਅੱਛਾ, ਲੁੱਟ ਨੂੰ ਮਿਹਨਤ ਕਹਿੰਦੇ ਹੋ ਤੁਸੀਂ?
ਸਾਡੇ ਕਬੀਲੇ 'ਚ ਉਹਨੂੰ ਮਿਹਨਤ ਕਿਹਾ ਜਾਂਦਾ।
ਠੀਕ ਹੈ ਜੀ, ਠੀਕ ਹੈ।
ਬੜੀਆਂ ਲੁੱਟਾਂ ਮੱਚੀਆਂ, ਲੁੱਟਾਂ ਖੋਹਾਂ ਕੀਤੀਆਂ।
ਹਾਂਜੀ,
ਆਖਿਰਕਾਰ ਅਸੀਂ ਪਹਿਲਾਂ ਸਾਈਕਲਾਂ ਤੇ ਲੁੱਟ ਕਰਦੇ, ਫਿਰ ਅਸੀਂ ਸਕੂਟਰਾਂ ਤੇ ਵਗ ਗਏ। ਸਕੂਟਰ ਕੱਚੇ ਬੀਜ ਦੀ ਨਹੀਂ ਜਾਂਦਾ ਸੀ ਉਸ ਟਾਈਮ, ਬੜਾ ਦੌਰ ਸੀ।
ਠੀਕ ਹੈ ਜੀ।
ਫਿਰ ਅਸੀਂ ਘੋੜੀਆਂ ਲਈਆਂ।
ਅੱਛਾ ਜੀ।
ਘੋੜੀਆਂ ਲੁੱਟੀਆਂ, ਲਈਆਂ ਤਾਂ ਕਿਹੜੀਆਂ ਲੁੱਟੀਆਂ ਸੀ।
ਨਹੀਂ, ਪਤਾ ਕੀ ਗੱਲ ਹੈ, ਤੁਸੀਂ ਗੱਲ ਨੂੰ ਉਲਝਾਓ ਨਾ ਜੀ। ਕਹਿਣ ਦਾ ਭਾਵ ਇਹ ਹੈ ਵੀ ਮੈਂ ਦਰਸ਼ਕਾਂ ਨੂੰ ਐਂ ਕਹਿ ਬੈਠਾ ਵੀ ਇਹ ਫੇਲੀਅਰ ਡਾਕੂ ਹੈ। ਤੁਸੀਂ ਆਪਦੇ ਮਤਲਬ ਬਹਾਦਰੀ ਦੇ ਕਿੱਸੇ ਨਾ ਸੁਣਾਓ, ਤੁਸੀਂ ਮੈਨੂੰ ਆਪਦੇ ਫੇਲੀਅਰ ਹੋਣ ਦੇ ਕਿੱਸੇ ਸੁਣਾਓ ਜੀ। ਮਤਲਬ ਕਿਹੜੇ ਕਿਹੜੇ ਕਿੱਸੇ ਤੀ ਜਿਹੜਾ ਤੁਹਾਨੂੰ ਤੁਹਾਡੇ ਸਰਦਾਰ ਨੇ ਆਪਦੇ ਕਬੀਲੇ ਚੋਂ ਕੱਢ ਦਿੱਤਾ?
ਅੱਛਾ, ਹੁਣ ਤੂੰ ਦੁੱਖ ਛੇੜਨ ਆ ਗਿਆ ਮੇਰੇ।
ਹਾਂ ਜੀ।
ਪਹਿਲੀ ਗੱਲ ਤਾਂ ਜਦੋਂ ਅਸੀਂ ਘੋੜੀਆਂ ਲਈਆਂ, ਅਸੀਂ ਡਾਕਾ ਮਾਰਿਆ ਕਿਤੇ, ਅਸੀਂ ਪਹੁੰਚ ਗਏ ਕਬੀਲੇ 'ਚ। ਆਪਣੇ ਕੋਲੇ ਥਾਂ ਉੱਚਾ ਨੀਵਾਂ ਹੁੰਦਾ ਸੀ, ਅਸੀਂ ਪੱਧਰੇ ਥਾਂ ਤੇ ਖੜੇ ਹਾਂ।
ਹਾਂਜੀ।
ਉੱਥੇ ਫਰੋਲਿਆ, ਲੁੱਟਾਂ ਖੋਹਾਂ ਕਰੀਆਂ, ਘੋੜੀਆਂ ਲੱਦਤੀਆਂ।
ਹੂੰ। ਅੱਛਾ ਜੀ।
ਆਰਡਰ ਚੱਲਦਾ ਸੀ ਪੂਰਾ, ਰੋਹਬ ਤੀ ਜਾਣੀ ਕਿ ਪੂਰਾ ਉਸ ਟਾਈਮ।
ਹਾਂਜੀ ਹਾਂਜੀ।
ਲੁੱਟ ਕੇ ਖੋਹ ਕਰਕੇ ਅਸੀਂ ਫਿਰ ਜਦੋਂ ਚੱਲਣ ਲੱਗੇ, ਮੈਂ ਸਾਰਿਆਂ ਨੂੰ ਕਹਿਤਾ, ਮੈਂ ਕਿਹਾ ਚਲੋ ਮੁੰਡਿਓ, ਮੈਂ ਆ ਗਿਆ।
ਹੂੰ।
ਮੁੰਡੇ ਸਾਰੇ ਬਾਗੇ, ਘੋੜੀ ਰਹਿ ਗਈ ਉੱਚੀ, ਮੈਂ ਰਹਿ ਗਿਆ ਛੋਟਾ।
ਹੂੰ। ਅੱਛਾ ਜੀ।
ਬਾ ਘੋੜੀ ਤੇ ਚੜਾਂ, ਇੱਕ ਲੱਤ ਘੋੜੀ ਤੇ ਹੋਵੇ ਮੇਰੀ, ਇੱਕ ਥੱਲੇ ਹੋ ਜੇ।
ਅੱਛਾ ਜੀ।
ਬਾ ਘੋੜੀ ਤੇ ਚੜਦੇ ਚੜਦੇ ਜਲਾਦੇ ਲੱਤ ਇੱਕ ਘੋੜੀ ਨੇ ਲਗਾਮ, ਉਹ ਟਗਾਮ ਜਿਹੇ 'ਚ ਫਸ ਗਈ।
ਹਾਂ।
ਇੱਥੋਂ ਫਸੀ, ਘੋੜੀ ਨੇ ਖਿੱਚ ਲਿਆ।
ਨਹੀਂ, ਮੈਂ ਹੋਰ ਵੀ ਗੱਲ ਸੁਣੀ, ਇੱਕ ਮਿੰਟ।
ਲੰਮਕਦੀ ਰਹਿ ਗਿਆ ਬਸ ਫਿਰ ਮੈਂ ਘੱਟੋ ਘੱਟ 2 ਕਿਲੋਮੀਟਰ ਹੀ ਗਿਆ ਫਿਰ।
ਮੈਂ ਮਾਫੀ ਚਾਹੁੰਦਾ ਜੀ, ਤੁਹਾਡੀ ਗੱਲ ਵਿਚਾਲੋਂ ਮੈਂ ਕੱਟ ਰਿਹਾ। ਮੈਂ ਹੋਰ ਵੀ ਸੁਣਿਆ ਜੀ, ਦੇਖੋ ਮੈਂ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ, ਕਿਉਂਕਿ ਇਹ ਕੁੱਲੂ ਡਾਕੂ ਜੀ ਦਾ ਜਿਹੜਾ ਕੱਦ ਆ ਉਹ ਬਹੁਤ ਛੋਟਾ ਵਿਚਾਰੇ ਦਾ। ਇਹ ਜ਼ਿੰਦਗੀ ਦੇ ਵਿੱਚ ਮੇਨ ਕਾਰਨ ਇਹਨਾਂ ਦਾ ਇਹ ਵੀ ਰਿਹਾ ਕਿ ਇਹ ਤਾਂ ਹੁਣ ਝੂਠ ਬੋਲ ਰਹੇ ਨੇ, ਘੋੜੀ ਤੇ ਇਹਨਾਂ ਦੀ ਇੱਕ ਲੱਤ ਵੀ ਨਹੀਂ ਗਈ। ਇਹਨਾਂ ਦੀ ਜਿੱਡੀ ਘੋੜੀ ਦੀਆਂ ਲੱਤਾਂ ਤੀ ਓਡਾ ਇਹਨਾਂ ਦਾ ਕੱਦ ਤੀ। ਇਹ ਗੱਲ ਸੱਚ ਹੈ ਜੀ?
ਹੁਣ ਜਦ ਸਾਡੇ ਕਬੀਲੇ ਦਾ ਬੰਦਾ ਹੀ ਕੋਈ ਤੇਰੇ ਜਸੂਸ ਨਿਕਲ ਗਿਆ, ਫਿਰ ਤਾਂ ਗੱਲ ਸੱਚ ਹੋਣੀ ਓ ਹੈ। ਸਾਡੇ ਆਪਦੇ ਹੀ ਮਰਵਾ ਗਏ ਸਾਨੂੰ, ਲੋਕਾਂ ਦੀ ਕੀ ਮਜਾਲ ਸੀ ਸਾਨੂੰ ਮਾਰ ਦਿੰਦਾ ਕੋਈ।
ਸਹੀ ਗੱਲ ਹੈ ਜੀ। ਮਤਲਬ ਊਂ ਦੇਖੋ, ਤੁਸੀਂ ਆਪਦੀਆਂ ਗੱਲਾਂ ਤੇ ਪਰਦਾ ਨਾ ਪਾਓ। ਹੁਣ ਉਹਦਾ ਕਹਿਣਾ ਜਦੋਂ ਬੋਲਣ ਹੀ ਲੱਗੇ ਫਿਰ ਸੰਗ ਕਾਹਦੀ ਆ, ਹਨਾ? ਹੁਣ ਸਾਰੀਆਂ ਗੱਲਾਂ ਖੁੱਲ੍ਹ ਕੇ ਦੱਸੋ ਜੀ।
ਖੁੱਲ ਕੇ ਤਾਂ ਕੀ
ਹੋਰ ਇੱਕ ਮੈਂ ਹੋਰ ਵੀ ਸੁਣਿਆ, ਕਹਿੰਦੇ ਮੈਂ ਇਹ ਵੀ ਦੇਖੋ ਜੀ, ਇਹ ਨਾ ਜਦੋਂ ਡਾਕੂ ਟਰਾਇਲ ਲੈਂਦੇ ਨੇ, ਜਦੋਂ ਨਵਾਂ ਬੰਦਾ ਭਰਤੀ ਕਰਦੇ ਨੇਗੇ, ਦਰਅਸਲ ਇਹ ਝੂਠ ਬੋਲ ਰਹੇ ਨੇ, ਭਰਤੀ ਤਾਂ ਇਹਨਾਂ ਨੂੰ ਕਰੀ ਨਹੀਂ ਗਿਆ, ਇਹ ਟਰਾਇਲ 'ਚੋਂ ਹੀ ਫੇਲ ਹੋ ਗਏ। ਹੁਣ ਇਹ ਗੱਲ ਲੁਕੋ ਰਹੇ ਨੇ। ਉਹ ਟਰਾਇਲ ਦੇ ਕਿੱਸੇ ਵੀ ਮੈਂ ਸੁਣਨਾ ਚਾਹੂੰਗਾ ਕਿ ਕਿਹੜਾ ਕਿਹੜਾ ਟਰਾਇਲ ਹੋਇਆ ਸੀ, ਗੋਲੀ ਗੋਲੀ ਚਲਾਉਣ ਦਾ ਕਿਵੇਂ ਤੀ ਗਈ ਉਹ?
ਟ੍ਰਾਇਲ ਦਾ ਪਹਿਲਾਂ ਤਾਂ ਇਹਨਾਂ ਨੇ ਰਾਫਲ ਚੱਕਣ ਦਾ ਟਰਾਇਲ ਕਰਾਇਆ।
ਹਾਂ ਜੀ।
ਪਹਿਲਾ ਨੰਬਰ ਕਹਿੰਦੇ ਰਾਫਲਾਂ ਚੱਕੋ, ਫੜਨੀ ਦੱਸੋ ਕਿਹੜੇ ਕਿਹੜੇ ਡਾਕੂ ਨੂੰ ਆਉਂਦੀ ਆ।
ਹਾਂ।
ਫੜਦੇ ਰਹੇ, ਕੋਈ ਨਿਸ਼ਾਨਾ ਐ ਮਾਰੇ, ਕੋਈ ਠਾਹ ਮਾਰੇ, ਚੱਲੀਆਂ ਗੋਲੀਆਂ ਇੱਧਰ, ਚੱਲੀ ਗੋਲੀ ਉੱਧਰ।
ਅੱਛਾ ਜੀ।
ਜਦੋਂ ਵਾਰੀ ਆਈ ਮੇਰੀ, ਰਾਫਲ ਫੜਾਤੀ ਮੈਨੂੰ।
ਹਾਂ ਜੀ। ਹਾਂ।
5 ਫੁੱਟ ਦਾ ਮੈਂ, 5 ਫੁੱਟ ਦੀ ਰਾਫਲ।
ਅੱਛਾ ਜੀ।
ਹੁਣ ਹਿਸਾਬ ਨਾ ਆਵੇ ਵੀ ਉੱਤੋਂ ਫੜਾਂ ਕਿ ਥੱਲੋਂ ਫੜਾਂ।
ਓਹੋ।
ਰਾਫਲ ਚੱਕਾਂ, ਰਾਫਲ ਥੱਲੇ ਨੂੰ ਖਿੱਚੇ, ਮੈਂ ਉੱਤੇ ਨੂੰ ਖਿੱਚਾਂ, ਚੱਕੀ ਨਾ ਜਾਵੇ।
ਹਾਂ। ਅੱਛਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਉਂ ਚੱਲਿਆ ਫਿਰ ਕਿਸੇ ਨੇ ਸਪੋਰਟ ਦਿੱਤੀ, ਕਹਿੰਦਾ ਕੱਛ ਚ ਲੈ ਲੈ ਇਹਨੂੰ ਇੱਕ ਪਾਸਾ।
ਅੱਛਾ ਜੀ।
ਥੱਲੇ ਕੱਛ ਚ ਲੈ ਕੇ ਫਿਰ ਮੈਂ ਐ ਸਪੋਰਟ ਦੇ ਕੇ ਚੱਕ ਲਈ।
ਅੱਛਾ ਜੀ।
ਸਪੋਰਟ ਦੇ ਕੇ ਚੱਕ ਲਈ ਜਦੋਂ ਸਾਹਿਬ ਜੇ ਤਾਂ ਆਈ ਬੱਸ ਵੀ ਐਂ ਕਰਦਾ ਰਿਹਾ, ਸਾਰੇ ਡਾਕੂ ਡਰਦੇ ਰਹੇ ਵੀ ਅੱਜ ਇਹ ਮਾਰੂ ਕਿਸੇ ਨੂੰ।
ਆ ਗਈ ਤੀ ਸਾਹਿਬ ਦੇ ਚ। ਅੱਛਾ ਜੀ।
ਪਰ ਫਿਰ ਉਸ ਤੋਂ ਬਾਅਦ ਤੂੰ ਐ ਲਾ ਲਾ ਵੀ ਘੋੜੇ ਦੇ ਲਵੇ ਮੇਰੀ ਉਂਗਲ ਤਾਂ ਜਾਵੇ ਕਿੱਥੋਂ।
ਹਾਂ, ਘੋੜਾ ਦੂਰ ਹੋ ਗਿਆ ਜੀ।
ਰਾਫਲ ਦੀ 5 ਫੁੱਟ ਦੀ ਬਾਂਹ ਮੇਰੀ ਰਹਿ ਗਈ ਕੋਈ 1.25 ਫੁੱਟ ਦੀ।
ਜਿੱਡੀ ਬਾਂਹ ਤੀ ਤੁਹਾਡੀ ਓਡੀ ਰਫਲ ਦਾ ਵੱਟ ਸੀਗਾ ਜੀ।
ਕਿੱਥੇ ਵੀ ਤਾਂ ਇੱਥੇ ਜੋ ਰਫਲ ਦਾ ਵੱਟ ਤਾਂ ਇੱਥੇ ਤੱਕ ਆਵੇ, ਮੇਰੇ ਤਾਂ ਉਰੀ ਮੁੱਕ ਗਈਆਂ ਵਾ।
ਓਹੋ, ਦੇਖ ਸਕਦੇ ਹੋ ਜੀ, ਮੇਨ ਕਾਰਨ ਇਹਨਾਂ ਦਾ ਇਹ ਵੀ ਰਿਹਾ, ਇਹ ਵੀ ਮੇਨ ਕਾਰਨ ਸੀ, ਕਿਉਂਕਿ ਇਕੱਲਾ ਕੱਦ ਨਹੀਂ ਛੋਟਾ, ਇਹਨਾਂ ਦੀਆਂ ਬਾਹਾਂ ਵੀ ਛੋਟੀਆਂ ਨੇ। ਇਹ ਇਹਨਾਂ ਦੇ ਕਹਿਣ ਦਾ ਭਾਵ ਇਹ ਆ ਵੀ ਬਾਹਾਂ ਤਾਂ ਲੰਬੀਆਂ ਕਾਨੂੰਨ ਦੀਆਂ ਹੁੰਦੀਆਂ ਨੇ, ਡਾਕੂਆਂ ਦੀਆਂ ਨਹੀਂ ਹੁੰਦੀਆਂ। ਤੇ ਹੋਰ ਦੂਜਾ ਕਾਰਨ ਇਹ ਸੀਗਾ, ਉਹ ਘੋੜੀ ਵਾਲੀ ਗੱਲ ਵੀ ਵਿਚਾਲੇ ਰਹਿ ਗਈ ਸੀ ਵੀ ਮਤਲਬ ਘੋੜੀ 'ਚ ਕਹਿੰਦੇ ਵੀ ਤੁਸੀਂ ਘੋੜ ਸਵਾਰ ਕਰਕੇ ਦਿਖਾਓ, ਵੀ ਉਹਦੇ ਵਿੱਚ ਵੀ ਤੁਸੀਂ ਫੇਲ ਹੋਏ ਹੋ।
ਘੋੜ ਸਵਾਰ ਚ ਕੀ, ਘੋੜ ਸਵਾਰ ਤਾਂ ਤਾਂ ਹੁੰਦੀ ਜੇ ਘੋੜੀ ਤੇ ਮੈਂ ਚੜਦਾ।
ਅੱਛਾ ਜੀ।
ਘੋੜੀ ਆਇਆ ਕਰੇ, ਉਹ ਐਂ ਜੇ ਕਰਿਆ ਕਰੇ।
ਹਾਂ।
ਘੋੜੀ ਦਾ ਤਾਂ ਬੂਥ ਵੀ ਮੇਰੇ ਸਿਰ ਉੱਤੋਂ ਹੀ ਲੰਘ ਜਾ ਕਰੇ ਜਦੋਂ ਐਂ ਜੇ ਕਰਦੀ ਹੁੰਦੀ ਆ ਉਹ।
ਅੱਛਾ ਜੀ।
ਚੱਲਦੀ ਰਹੇ ਘੋੜੇ ਤੇ, ਮੈਨੂੰ ਲਗਾਮ ਫੜਾ ਕੇ ਕਹਿੰਦੇ ਚੜ ਜਾ ਉੱਤੇ। ਮੈਂ ਘੋੜੀ ਦੇ ਉੱਤੇ ਚੜਨ ਵਾਸਤੇ ਸੋਚਾਂ ਵੀ ਮੈਂ ਪੈਰ ਧਰਾਂ ਕਿ ਸਿਰ ਧਰਾਂ।
ਹਾਂ।
ਮੇਰੀ ਸਲਾਹ ਘੋੜੀ ਨੂੰ ਮੈਂ ਮੱਥਾ ਲਾ ਕੇ ਕਿਹਾ, ਮੈਂ ਥੋੜੀ ਬਹੁਤੀ ਭੈਣ ਬਣ ਕੇ ਨੀਵੀਂ ਹੋ ਜਾ।
ਉਹ ਅੱਛਾ ਜੀ।
ਉਹ ਵੀ ਨਾ ਮੰਨੀ, ਉਹ ਕਹਿੰਦੀ ਬੁਰਰ।
ਓਹੋ।
ਬਸ ਫਿਰ ਉਦੋਂ ਮੈਂ ਸਿਰ ਲਾਇਆ, ਉਹ ਭੱਜ ਲਈ, ਮੈਂ ਘੋੜੇ ਦੇ ਪਿੱਛੇ ਦੀ, ਮੈਨੂੰ ਚੜਿਆ ਨਹੀਂ ਗਿਆ। ਬਸ ਮੈਂ ਚੜਿਆ ਕਰਾਂ ਫਿਰ ਲਿਫ ਜਾ ਕਰਾਂ, ਟਹਿੜਾ ਕਰਾਂ ਫਿਰ ਡਿੱਗ ਜਾ ਕਰਾਂ।
ਅੱਛਾ ਜੀ।
ਬਸ ਫਿਰ ਮੈਨੂੰ ਉੱਥੋਂ ਵੀ ਨਾਕਾਮ ਰਹਿਣਾ ਪਿਆ।
ਮਤਲਬ ਵੀ ਕੁੱਲ ਮਿਲਾ ਕੇ ਇਹ ਆ ਵੀ ਜਿਹੜਾ ਵੀ ਕੰਮ ਕੀਤਾ ਉਹਦੇ ਵਿੱਚ ਤੁਹਾਨੂੰ ਵੀ ਕਾਮਯਾਬੀ ਹਾਸਲ ਹੋਈ ਨਹੀਂ। ਮੈਂ ਹੋਰ ਵੀ ਸੁਣਿਆ ਜੀ, ਕਹਿੰਦੇ ਫਿਰ ਤੁਸੀਂ ਹੋਰ ਤਰੀਕੇ ਨਾਲ ਵੀ ਮਤਲਬ ਡਾਕੂਆਂ ਦਾ ਜਿਹੜਾ ਤੁਹਾਡਾ ਸਰਦਾਰ ਸੀ ਉਹਨੂੰ ਵੀ ਤੁਸੀਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰੀ, ਵੀ ਤੁਸੀਂ ਫੇਕ ਆਈਡੀ ਬਣਾ ਲਈ ਸੀ। ਕਹਿੰਦੇ ਵੀ ਊਂ ਤਾਂ ਇਹ ਬਾਹਲੀ ਪੁਰਾਣੀ ਗੱਲ ਨਹੀਂ ਹੈਗੀ, ਕਹਿੰਦੇ ਉਦੋਂ ਫੇਸਬੁੱਕ ਚੱਲੀ ਚੱਲੀ ਸੀਗੀ, ਵੀ ਐਂਜਲ ਪ੍ਰਿਆ ਨਾਂ ਤੇ ਆਈਡੀ ਬਣਾ ਕੇ ਤੁਸੀਂ ਡਾਕੂ ਨੂੰ ਵੀ ਮਾੜਾ ਜਿਹਾ ਬਲੈਕਮੇਲ ਕਰਦੇ ਰਹੇ ਹੋ। ਹੈਂ ਜੀ? ਹੈਂ ਜੀ, ਸਹੀ ਗੱਲ ਹੈ ਜੀ, ਇਹ ਨੌਟੀ ਰਹੇ ਹੋ ਜੀ ਪੂਰੇ ਹੈਂ।
ਐਂਜਲ ਪ੍ਰਿਆ ਦੇ ਨਾਂ ਤੇ ਤਾਂ ਸਾਡਾ ਜਿਹੜਾ ਸਰਦਾਰ ਸੀ ਨਾ, ਤਾਂ ਲੱਗਦਾ ਮੈਂ ਉਹਦੇ ਨਾਲ ਚੈਟ ਕਰਕੇ ਜਾਇਆ ਕਰਾਂ ਵੀ ਅੱਜ ਕੁੱਲੂ ਡਾਕੂ ਜੀ ਨੂੰ ਐ ਕਰਾਉਣਾ ਵੀ ਆਪਦੀ ਸੀਟ ਛੱਡ ਦਿਓ ਜਦੋਂ ਆਉਣਗੇ।
ਹਾਂਜੀ। ਹਾਂ, ਇੱਕ ਗੱਲ ਹੋਰ ਦੱਸਦਾ ਜੀ, ਇਹ ਮਤਲਬ ਐਂਜਲ ਪ੍ਰਿਆ ਨਾਂ ਤੇ ਆਈਡੀ ਬਣਾ ਕੇ ਚੈਟ ਕਰਦੇ ਹੁੰਦੇ ਸੀ ਆਪਦੇ ਡਾਕੂ ਸਰਦਾਰ ਨਾਲ। ਮਤਲਬ ਇਹ ਐਂ ਕਹਾਉਣਾ ਚਾਹੁੰਦੇ ਹੁੰਦੇ ਸੀ ਵੀ ਮਤਲਬ ਚੈਟ 'ਚ ਕਰਦੇ ਵੀ ਜਿਹੜਾ ਕੁੱਲੂ ਡਾਕੂ ਆ ਉਹ ਤੁਹਾਡਾ ਬਹੁਤ ਵਧੀਆ ਬੰਦਾ, ਇਮਾਨਦਾਰ ਬੰਦਾ, ਉਹਨੂੰ ਤੁਸੀਂ ਰੱਖ ਲਓ।
ਇਹੋ ਜਿਹੇ ਵੀ ਯਤਨ ਕਰੇ ਨੇ ਇਹਨਾਂ ਨੇ। ਹੁਣ ਤੁਸੀਂ ਹੁਣ ਮਤਲਬ ਇਹ ਗੱਲਾਂ ਲੁਕੋ ਰਹੇ ਨੇ, ਸਾਰੀਆਂ ਗੱਲਾਂ ਆਪਾਂ ਕਢਵਾਉਣੀਆਂ ਨੇ ਇਹਨਾਂ ਦੀਆਂ। ਇਹ ਵੀ ਗੱਲ ਸੀਗੀ ਜੀ।
ਚੱਲਦੀ ਸੀਗੀ, ਡਾਕੂਆਂ ਨਾਲ ਚੈਟ ਕਰਦਾ ਮੈਂ, ਰਾਤ ਨੂੰ ਚੈਟ ਕਰਿਆ ਕਰਾਂ ਉਹਦੇ ਨਾਲ।
ਹਾਂ
ਸਰਦਾਰ ਕਿਹਾ ਕਰੇ, ਕਬੀਲੇ ਵਾਲਾ ਕਹਦਾ ਕਰੇ ਤੁਸੀਂ ਬਾਹਰੇ ਆ ਜਾਓ, ਕਿੱਥੇ ਮਿਲਦੇ ਆ, ਮੀਟਿੰਗ ਕਰਦੇ ਆ।
ਹਾਂ,
ਬੜੇ ਮੈਂ 6 ਮਹੀਨੇ ਬੜੇ ਭੱਜ ਕੱਟੇ, ਨਹੀਂ ਤਾਂ ਮੈਨੂੰ ਟ੍ਰੇਲਰ ਕਿਹੜੀ ਹੋਣੀ ਸੀ, ਮੈਨੂੰ ਤਾਂ ਪਹਿਲੀ ਉਹਨਾਂ ਨੇ ਲੱਤ ਮਾਰ ਦੇਣੀ ਸੀ। ਐਂਜਲ ਪ੍ਰਿਆ ਦੀ ਕਿਰਪਾ ਰਹੀ ਆ ਜਿਹੜਾ ਸਾਲ 6 ਮਹੀਨੇ ਮੈਂ ਉੱਥੇ ਲਾ ਗਿਆ।
ਇਹ ਤਾਂ ਫਿਰ ਚੋਰਾਂ ਦੇ ਘਰੇ ਚੋਰੀ ਹੋਣ ਵਾਲਾ ਕੰਮ ਹੋ ਗਿਆ ਜੀ। ਤੁਸੀਂ ਐਂ ਦੇਖੋ, ਡਾਕੂ ਆਪਦੇ ਘਰੇ ਡਾਕਾ ਮਾਰੀ ਗਏ, ਕਾਰਨ ਕੀ ਸੀਗਾ?
ਨਹੀਂ ਨਹੀਂ ਨਹੀਂ
ਨਹੀਂ, ਤੁਸੀਂ ਪੈਸੇ ਵੀ ਖਾਦੇ ਨੇ ਸਰਦਾਰ ਤੋਂ, ਇਹ ਗੱਲ ਆ ਨਹੀਂ ਜੀ?
ਨਹੀਂ, ਇਹ ਪਤਾ ਕੀ ਆ, ਖਾਲਾ ਜੀ ਦਾ ਬੜਾ ਨਹੀਂ ਹੈਗਾ।
ਹਾਂ, ਇਹ ਮੌਤ ਨਾਲ ਮਖੌਲ ਹੀ ਕਰ ਰਹੇ ਹੋ ਜੀ ਹੈਂ।
ਹਾਂ, ਖਾਲਾ ਜੀ ਦਾ ਬੜਾ ਨਹੀਂ ਹੈਗਾ ਸਰਦਾਰ ਨਾਲ ਪੰਗੇ ਲੈਣਾ।
ਅੱਛਾ ਜੀ।
ਹਾਂ, ਉਸ ਟਾਈਮ ਸਰਦਾਰ ਲਵੇ ਤੂਤੀ ਚੱਲਦੀ ਤੀ, ਐਂਜਲ ਪ੍ਰਿਆ ਦੀ ਤੂਤੀ ਬੋਲਦੀ ਤੀ।
ਐਂਜਲ ਪ੍ਰਿਆ ਤਾਂ ਫਿਰ ਉਹਨੂੰ ਪਤਾ ਨਹੀਂ ਤਾਂ ਨਹੀਂ ਵੀ ਕੌਣ ਆ ਐਂਜਲ ਪ੍ਰਿਆ। ਇਹ ਫੋਟੋਆਂ ਭੇਜੀ ਜਾਂਦਾ ਸੀਗਾ ਜੀ।
ਮੈਂ ਤੀ ਨਾ ਉਹ ਮੈਂ ਤੀ।
ਇਹ ਫੋਟੋ ਕਿਹਦੀ ਭੇਜਦੇ ਹੁੰਦੇ ਸੀਗੇ ਇਹਨੂੰ?
ਫੋਟੋ ਤਾਂ ਬਸ ਉਹਨੂੰ ਮਸਾਂ ਲੱਭ ਕੇ ਭੇਜੀ ਤੀ, ਕਟਰੀਨਾ ਕੈਫ ਦੀ ਮਾਸੀ ਦੀ ਕੁੜੀ ਦੀ।
ਹੈ, ਕਟਰੀਨਾ ਦੀ ਮਾਸੀ ਦੀ ਕੁੜੀ ਕਿਹੜੀ ਆ?
ਉਹ ਇਹ ਸਰਦਾਰ ਹੀ ਜਾਣਦੇ ਨੇ।
ਅੱਛਾ ਜੀ।
ਜਾਂ ਬਸ ਐਂਜਲ ਪ੍ਰਿਆ ਜਾਣਦੀ ਆ ਉਹ।
ਤੇ ਹੋਰ ਵੀ ਮੈਂ ਸੁਣਿਆ ਸੀਗਾ ਜੀ, ਕਹਿੰਦੇ ਵੀ ਤੁਸੀਂ ਵੀ ਤੁਹਾਨੂੰ ਐਂ ਵੀ ਕਿਹਾ ਉਹਨਾਂ ਨੇ ਵੀ ਚੱਲ ਠੀਕ ਆ, ਗੋਲੀ ਨਹੀਂ ਤੂੰ ਚਲਾ ਸਕਦਾ, ਘੋੜ ਸਵਾਰੀ ਨਹੀਂ ਤੂੰ ਕਰ ਸਕਦਾ, ਵੀ ਚੱਲ ਸਾਡੇ ਵਾਸਤੇ ਰੋਟੀ ਰੂਟੀ ਬਣਾ ਲਿਆ ਕਰ। ਤੁਸੀਂ ਢਿੱਡ ਦੇਖ ਸਕਦੇ ਹੋ ਇਹਨਾਂ ਦਾ। ਹੋਰ ਵੀ ਕਾਰਨ ਰਿਹਾ, ਇਹਨਾਂ ਨੂੰ ਰੋਟੀ ਬਣਾਉਣ ਤੇ ਲਾਤਾ, ਇਹ ਤਾਂ ਆਪ ਹੀ ਖਾ ਜਾ ਕਰੇ ਸਾਰਾ ਸਮਾਨ, ਮੇਨ ਮੇਨ ਚੀਜ਼ਾਂ ਦੀ ਜਿਹੜੀਆਂ ਉਹਨਾਂ ਦੀਆਂ ਤਾਕਤ ਵਾਲੀਆਂ ਆਪ ਖਾ ਜਾ ਕਰੇ, ਉਹ ਤਾਂ ਵਿਚਾਰੇ ਭੁੱਖੇ ਮਰ ਜਾ ਕਰਨ। ਇਹ ਵੀ ਕਾਰਨ ਸੀਗਾ ਜੀ।
ਤੂੰ ਚਿਹਰਾ ਦੇਖਦਾ ਨਾ, ਇੱਥੋਂ ਪਲਿਆ ਹੋਇਆ ਇਹ।
ਹਾਂਜੀ, ਆ ਵਧੀਆ ਜੀ। ਇਹ ਦੋ ਨੰਬਰ ਦੀਆਂ ਚੀਜ਼ਾਂ ਨਾਲ ਬੰਦਾ ਹੀ ਹੁੰਦਾ ਹੁੰਦਾ ਜੀ।
ਹਾਂ ਹਾਂ ਹਾਂ,
ਇਹ ਕਮਾਈ ਹੈ ਜੀ ਇਹਨਾਂ ਦੀ ਜ਼ਿੰਦਗੀ ਦੀ।
ਬਸ ਉੱਥੋਂ ਇੱਕ ਢਿੱਡ ਤੇ ਇੱਕ ਕੱਪੜੇ ਜੁੜੇ ਨੇ।
ਅੱਛਾ ਜੀ।
ਹਾਂ,
ਉਹ ਇੱਕ ਮਤਲਬ ਬਹੁਤ ਜ਼ਰੂਰੀ ਗੱਲ ਹੈ ਜੀ, ਬਹੁਤ ਜ਼ਰੂਰੀ ਗੱਲ। ਗੱਲ ਇਹ ਆ ਵੀ ਚਲੋ ਠੀਕ ਆ, ਤੁਸੀਂ ਡਾਕੂ ਬਣੇ, ਵਧੀਆ ਘਰੋਂ ਬਾਹਰੋਂ ਠੀਕ ਆ, ਕੀ ਕਾਰਨ ਰਿਹਾ ਜਿਹੜਾ ਤੁਸੀਂ ਡਾਕੂ ਬਣ ਗਏ?
ਕਾਰਨ ਵੀਰੇ, ਕਾਰਨ ਨਾ ਪੁੱਛ, ਹੋਰ ਗੱਲਾਂ ਪੁੱਛ ਲੈ ਜਿਹੜੀਆਂ ਤੂੰ, ਕਾਰਨ ਨਾ ਪੁੱਛ ਵੀਰੇ, ਇਹਦੀ ਬਹੁਤ ਲੰਬੀ ਕਹਾਣੀ ਹੈ।
ਅੱਛਾ ਜੀ।
ਤੂੰ ਆ ਗਿਆ, ਬੈਠਾ ਮੇਰੇ ਨਾਲ, ਤੈਨੂੰ ਇੰਨਾ ਸਮਾਂ ਦੇਤਾ ਕੋਲੂ ਡਾਕੂ ਨੇ, ਇੰਨਾ ਤਾਂ ਮੈਂ ਸਮਾਂ ਕਦੇ ਕਿਸੇ ਨੂੰ ਦਿੱਤਾ ਨਹੀਂ ਸੀ ਜਿੰਨਾ ਸਮਾਂ ਮੈਂ ਤੈਨੂੰ ਦੇਤਾ।
ਹੂੰ। ਅੱਛਾ ਜੀ।
ਤੇ ਕਾਰਨ ਤਾਂ ਬਹੁਤ ਵੱਡੀ ਕਹਾਣੀ ਹੈ ਇਹਦੇ ਪਿੱਛੇ।
ਇਹ ਮਾੜਾ ਜਿਹਾ ਚਾਨਣਾ ਪਾਓਗੇ ਜੀ ਵੀ ਹੁਣ ਚਲੋ ਮੈਨੂੰ ਲੱਗਦਾ ਮੈਂ ਦੁੱਖ ਛੇੜ ਲਏ ਤੁਹਾਡੇ, ਹਨਾ ਜੀ? ਹੰਝੂ ਆਏ ਨਹੀਂ ਆਪਣੇ?
ਸਮਾਉਣੇ ਪੈਂਦੇ ਨੇ ਅੰਦਰ।
ਅੱਛਾ ਜੀ।
ਡਾਕੂਆਂ ਦੇ ਅੱਖਾਂ 'ਚ ਹੰਝੂ ਨਹੀਂ ਹੁੰਦੇ, ਦਿਲ 'ਚ ਹੰਝੂ ਹੁੰਦੇ ਨੇ।
ਓਹੋ, ਇਹ ਦਿਲ 'ਚ।
ਡਾਕੂ ਅੱਖ 'ਚੋਂ ਨਹੀਂ ਰੋਂਦਾ ਹੁੰਦਾ, ਦਿਲ ਤੋਂ ਰੋਂਦਾ ਹੁੰਦਾ।
ਹਾਂਜੀ, ਮਤਲਬ ਅੱਖ ਵਿੱਚ ਤਾਂ ਛਿੱਟਾ ਡੇਗ ਕੇ ਰਾਜੀ ਨਹੀਂ।
ਨਾ ਅੱਖ 'ਚੋਂ ਸਾਡਾ ਕਿਰਦਾਰ ਨਹੀਂ ਹੈਗਾ ਸਿੱਟਾ ਡੇਗਣਾ।
ਫਿਰ ਤੁਸੀਂ ਦੱਸੋ ਤਾਂ ਸਹੀ ਨਾ ਵੀ ਕਾਰਨ ਕੀ ਹੋਇਆ ਵੀ ਤੁਸੀਂ ਜਿਹੜਾ ਡਾਕੂ ਬਣ ਗਏ, ਕੀ ਫੇਲੀਅਰ ਤੁਸੀਂ ਅਸਲੀ ਜ਼ਿੰਦਗੀ 'ਚ ਵੀ ਕੀ ਫੇਲ ਹੋਏ?
ਮਜਬੂਰੀਆਂ ਬਣਾ ਦਿੰਦੀਆਂ ਨੇ, ਕੋਈ ਡਾਕੂ ਜੰਮਦਾ ਨਹੀਂ ਹੁੰਦਾ।
ਅੱਛਾ ਜੀ।
ਮੈਂ 12ਵੀਂ ਤੱਕ ਵੀਰੇ ਗੌਰਮੈਂਟ ਸਕੂਲ 'ਚ ਪੜ੍ਹਿਆ ਸੀਗਾ। ਬੜੀ ਮਨ ਲਾ ਕੇ ਪੜ੍ਹਾਈ ਕਰੀ ਸੀ ਮੈਂ।
ਉਦੋਂ ਹੁੰਦੇ ਸੀ ਜੀ ਉਦੋਂ ਇਹ ਸਕੂਲ ਜਿਹੜੇ ਤੁਸੀਂ ਕਹਿੰਦੇ ਹੋ?
ਬੜੇ ਸਕੂਲ, ਗੌਰਮੈਂਟ ਸਕੂਲ ਦੀ ਗੱਲ ਕਰਦਾ ਮੈਂ ਤੈਨੂੰ।
ਅੱਛਾ, ਮੈਂ ਤੇ ਕੌਨਵੈਂਟ ਕਹਿੰਦੇ ਹੋ।
ਨਹੀਂ, ਕੌਨਵੈਂਟ ਤਾਂ ਅੱਜ ਕੱਲ੍ਹ ਦੇ ਛੋਛਲੇ ਨੇ।
ਅੱਛਾ ਜੀ।
ਉਸ ਟਾਈਮ ਸਾਡੇ ਵੇਲੇ ਬੜੀ ਚੜਾਈ ਹੁੰਦੀ ਸੀ। ਬੜੇ ਮਾਸਟਰ ਕੁੱਟਦੇ, ਬੜਾ ਰੀਝਾਂ ਲਾ ਕੇ ਪੜ੍ਹਦੇ। ਕਦੇ ਮੈਟ ਚੱਕਤਾ, ਕਦੇ ਕੁਛ ਕਰਤਾ, ਕਦੇ ਲੱਕੜਾਂ ਚੱਕ ਲਿਆਏ, ਕਦੇ ਕੁਛ। ਬੜੀ ਸ਼ਿੱਦਤ ਨਾਲ ਪੜ੍ਹਾਈ ਕਰੀ। ਹੋਰ ਤਾਂ ਹੋਰ ਮਾਸਟਰਾਂ ਨੂੰ ਤੂੜੀ ਦੀਆਂ ਪੰਡਾਂ ਦੇ ਦੇ ਕੇ ਵੀ ਪਾਸ ਹੁੰਦੇ ਰਹੇ ਆ। ਪਹਿਲਾਂ ਖੇਤ 'ਚ ਮਿਹਨਤ ਕਰਨੀ, ਮਾਸਟਰ ਦੇ ਘਰੇ ਆ ਕਹਿਣਾ, ਮਾਸਟਰ ਕਹਿੰਦਾ ਮੇਰੇ ਇੱਕ ਮੈਸ ਆ, ਉਹ ਇੱਥੇ ਤੂੜੀ ਸੱਟਿਓ।
ਹਾਂ ਜੀ। ਅੱਛਾ ਜੀ।
ਦੋ ਪੰਡਾਂ ਕਿਸੇ ਦੇ ਚੋਰੀ ਕਰਨੀ ਆ, ਕਦੇ ਕਿਸੇ ਦੇ ਬੁੜੀ ਦੇ ਗਹਾਰੇ 'ਚੋਂ ਪਾਥੀਆਂ ਚੋਰੀ ਕਰ ਲਈਆਂ।
ਹਾਂ। ਅੱਛਾ ਜੀ।
ਮਾਸਟਰ ਦਾ ਘਰ ਐ ਮੰਨ ਕੇ ਰੱਖ ਤੂੰ ਵੀ ਭਰੀ ਰੱਖਦੇ ਸੀ।
ਮਤਲਬ ਜਿਹੜਾ ਚੋਰੀ ਵਾਲਾ ਸਿਲਸਿਲਾ ਇਹ ਤੁਹਾਡਾ ਜੱਦੀ ਪੁਸ਼ਤੀ ਆ, ਵੀ ਤੁਸੀਂ ਪਹਿਲਾਂ ਵੀ ਹੈਗਾ ਤੀ ਤੁਹਾਡੇ ਅੰਦਰ ਇਹ ਚਣਗ ਹੈਗੀ ਤੀ ਚੋਰੀ ਕਰਨ ਦੀ।
ਇਹ ਬਸ ਚਣਗ ਨਹੀਂ ਸੀ, ਬਸ ਉੱਥੋਂ ਐ ਦੀ ਵੀ ਮੈਂ ਲਾ ਲਾ
ਇਹ ਝੂਠ ਬੋਲਦਾ ਸੀਗਾ ਜੀ, ਸੱਚ ਸਾਹਮਣੇ ਆ ਗਿਆ। ਆਹ ਹੱਸ ਪਿਆ ਹੈ, ਝੂਠ ਬੋਲਦਾ ਜੀ।
ਸਾਡਾ ਕਾਰੋਬਾਰੀ ਝੂਠ ਸਿਰ ਤੇ ਚੱਲਦਾ।
ਆਹ ਦੇਖੋ ਜੀ ਫਿਰ ਹੈ। ਹੁਣ ਮੈਨੂੰ ਲੱਗਦਾ ਮੈਨੂੰ ਗੱਲਬਾਤ ਖਤਮ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਇਹ ਜਿਹੜੀ ਸੱਚਾਈ ਤੀ ਉਹ ਤੋਂ ਮੁਨਕਰ ਹੁੰਦੇ ਜਾ ਰਹੇ ਨੇ। ਹੁਣ ਇਹ ਆ ਰਹੇ ਨੇ ਝੂਠ ਤੇ, ਇਹ ਝੂਠ ਦਾ ਓਟ ਆਸਰਾ ਲੈ ਰਹੇ ਨੇ। ਬਸ ਠੀਕ ਹੈ ਜੀ, ਮੈਂ ਸਮਝ ਗਿਆ ਤੁਹਾਡੀ,
ਝੂਠ ਸਿਰ ਤੇ ਤਾਂ ਸਰਕਾਰਾਂ ਵੀ ਚੱਲਦੀਆਂ ਨੇ।
ਨਹੀਂ ਮੈਂ ਤੁਹਾਡੀ ਸਾਰੀ ਗੱਲ ਸਮਝ ਗਿਆ ਵੀ ਤੁਸੀਂ ਫੇਲੀਅਰ ਕਾਹਤੋਂ ਰਹੇ ਹੋ। ਚਲੋ ਠੀਕ ਆ, ਕੋਈ ਗੱਲ ਨਹੀਂ ਜੀ, ਤੁਹਾਨੂੰ ਨੌਕਰੀ ਨਹੀਂ ਮਿਲੀ, ਚਲੋ ਤੁਹਾਡਾ ਕੱਦ ਛੋਟਾ ਸੀਗਾ ਵੀ ਪ੍ਰੈਸ਼ਰ ਜਿਹਾ ਵੀ ਨਹੀਂ ਪੈਂਦਾ ਸੀ ਤੁਹਾਡਾ, ਹਨਾ, ਵੀ ਡਾਕੂ ਜੇ ਲੱਗਦੇ ਨਹੀਂ ਸੀ ਤੁਸੀਂ।
ਇੱਕ ਵਾਰੀ ਉਹ ਰਹਿ ਗਿਆ। ਤੇ ਅਸੀਂ ਨਾ ਜਦੋਂ ਤੂੰ ਨੌਕਰੀ ਦੀ ਗੱਲ ਕਰਦਾ, ਅਸੀਂ ਆਰਮੀ ਦਾ ਸ਼ੌਂਕ ਹੁੰਦਾ ਸੀਗਾ ਵੀ ਆਰਮੀ 'ਚ ਜਾਊਗਾ।
ਹਾਂ।
ਮੈਂ ਜਾਇਆ ਕਰਾਂ, ਉੱਥੇ ਦੇਖਿਆ ਕਰਾਂ ਵੀ ਆਹ ਮੈਂ ਵਗ ਜੂੰ। ਜਦੋਂ ਜਾਇਆ ਕਰਾਂ ਮੈਂ ਤਾਂ ਉਹਨਾਂ ਦੀ ਕੱਛ 'ਚ ਰਹਿ ਜਾ ਕਰਾਂ, ਮੈਨੂੰ ਉੱਥੋਂ ਮੁੜਨਾ ਪੈ ਜਾ ਕਰੇ।
ਅੱਛਾ।
ਕਦ ਦੀ ਮਾਰ ਪਈ। ਫਿਰ ਇਹ ਤੋਂ ਬਾਅਦ ਦੂਸਰੀ ਗੱਲ ਰਹੀ, ਜਿਹੜਾ ਤੂੰ ਗੱਲ ਕਰਦਾ ਵੀ ਘੋੜੀ ਵਾਲੀ ਗੱਲ ਕਰਦਾ ਸੀ ਨਾ ਕਾਕਾ ਤੂੰ, ਜੇ ਹੁਣ ਤੂੰ ਸੁਣਨੀ ਬਹਿ ਗਿਆ, ਚੱਲ ਮੈਨੂੰ ਆਪਦਾ ਹੀ ਲੱਗਦਾ ਤੂੰ।
ਹਾਂ ਹਾਂ, ਚਲੋ ਮੈਂ ਸੁਣ ਲੈਂਦਾ ਹੂੰ, ਮੈਨੂੰ ਹੁਣ ਦਿਲਚਸਪੀ ਰਹੀ ਨਹੀਂ ਇਹਨਾਂ ਦੀ ਗੱਲਾਂ 'ਚ। ਚਲੋ ਸੁਣ ਲੈਂਦੇ ਆਪਾਂ, ਤੁਸੀਂ ਵੀ ਸੁਣ ਲਓ, ਕੋਈ ਗੱਲ ਨਹੀਂ। ਹਾਂ।
ਉਦੋਂ ਫਿਰ ਘੋੜੀ ਵਾਲੀ ਗੱਲ ਤੋਂ ਮਾਲ ਲੁੱਟਿਆ ਹੋਇਆ ਸੀ।
ਹੂੰ
ਮਾਲ ਲੁੱਟ ਕੇ ਜਦੋਂ ਭੱਜਣ ਲੱਗਾ, ਮੈਂ ਚੱਕ ਲਈ ਬੋਰੀ।
ਹੂੰ
ਜੇ ਤਾਂ ਬੋਰੀ ਉੱਥੇ ਧਰਦਿਆ ਕਰਾਂ ਫਿਰ ਤਾਂ ਮੈਂ ਥੱਲੇ ਬਹਿ ਜਾਇਆ ਕਰਾਂ, ਜੇ ਬੋਰੀ ਪਿੱਛੇ ਲਮਕਾ ਲਿਆ ਕਰਾਂ ਬੋਰੀ ਥੱਲੇ ਲੱਗ ਜਾ ਕਰੇ, ਘਿਸਰਦੀ ਜਾਇਆ ਕਰੇ।
ਹੂੰ। ਅੱਛਾ।
ਮੈਂ ਆਪਦੇ ਹਿਸਾਬ ਨਾਲ ਵੀ ਬੋਰੀ ਸਹੀ ਲਈ ਯਾਰ, ਉਹ ਨਿਸ਼ਾਨ ਲੀਹ ਪੈਂਦੀ ਆਈ ਪਿੱਛੇ।
ਅੱਛਾ ਜੀ।
ਬਸ ਫਿਰ ਉਹ ਘੋੜੀ ਤੇ ਤਾਂ ਅਗਲੇ ਨੇ ਮੰਨ ਲਾ ਵੀ ਮੇਰੇ ਤੋਂ ਛਾਲ ਜੀ ਵੱਜੀ ਨਹੀਂ, ਮੈਂ ਲਮਕ ਗਿਆ, ਅਗਲੇ ਨੇ ਢਾਹ ਲਿਆ, ਉੱਥੇ ਬੁੜਕੀਆਂ ਫਿਰ।
ਅੱਛਾ ਜੀ। ਇਹਦਾ ਮਤਲਬ ਇਹ ਸੀ ਵੀ ਜਿੱਥੇ ਵੀ ਇਹ ਚੋਰੀ ਕਰਦੇ ਸੀ ਆਪਦਾ ਸੁਰਾਖ ਛੱਡ ਕੇ ਜਾਂਦੇ ਸੀ। ਸੁਰਾਖ ਤਾਂ ਕੀ ਤੀ, ਹੁਣ ਤੁਸੀਂ ਐਂ ਦੇਖੋ, ਇਹਨਾਂ ਨੇ ਬੋਰੀ ਦੇ ਵਿੱਚ ਖਜ਼ਾਨਾ ਤੀ ਚੋਰੀ ਕਰ ਲਿਆ। ਹੁਣ ਓਡੀ ਬੋਰੀ ਤੀ, ਓਡੀ ਇਹਨਾਂ ਦਾ ਕੱਦ ਤੀ, ਨਾ ਤਾਂ ਉਹ ਮੋਢੇ ਤੇ ਧਰੀ ਗਈ ਨਾ ਸਿਰ ਤੇ ਧਰੀ ਗਈ। ਇਹ ਘੜੀਸ ਕੇ ਲਿਆਏ, ਬਸ ਮਗਰ ਦੀ ਮਗਰੇ ਜਿਹੜੇ ਤੀ ਮਤਲਬ ਮੁਲਾਜ਼ਮ ਤੀਗੇ ਉਹ ਆ ਗਏ, ਇਹਨਾਂ ਨੂੰ ਫੜ ਲਿਆ।
ਬਸ ਉਹਨਾਂ ਨੇ ਕੀ ਡਾਂਗ ਭਰਾਈ ਫਿਰ, ਆਹ ਦਿਨ ਆ ਗਏ। ਅੱਜ ਤੱਕ ਤਾਂ ਕੌਲੀ ਚੱਕ ਕੇ ਥੱਲੋਂ ਚੱਕਣ ਜੋਗੇ ਨਹੀਂ ਰਹੇ।
ਅੱਛਾ ਜੀ।
ਤੇ ਕੌਲੀ ਚੱਕਦੇ ਯਾਦ ਆਉਂਦਾ ਵੀ ਉਹ ਚੰਬਲ ਘੱਟ ਹੀ ਗਈ ਤੀ।
ਤੁਹਾਡੇ ਕੁੱਟ ਤਾਂ ਬਹੁਤ ਪਈ ਹੈ ਹਨਾ ਜੀ?
ਇਹ ਕਿਹਨੇ ਦੱਸਿਆ ਤੈਨੂੰ?
ਚਲੋ ਮੰਨ ਜਾਓ ਜੀ ਫਿਰ ਹੁਣ ਤੁਸੀਂ ਹੈ।
ਜਿਹੜੇ ਹਿਸਾਬ ਨਾਲ ਤੂੰ ਮੇਰੀ ਪੱਤਰੀ ਲਈ ਫਿਰਦਾ, ਮੰਨਣਾ ਸਾਰਾ ਕੁਛ ਹੀ ਪਊਗਾ।
ਅੱਗੇ ਲੱਤ ਜੀ ਵੀ ਵਿੰਗੀ ਤੁਹਾਡੀ ਕਿਹਨੇ ਕਰਤੀ ਤੀ ਇਹ?
ਇਹ ਲੱਤ ਸਸਿਓ ਅਸੀਂ ਘੋੜੀ ਵਾਲੀ ਕੁੱਟ ਤੋਂ ਬਾਅਦ
ਹੂੰ।
ਅਸੀਂ ਟ੍ਰੇਨ ਲੁੱਟ ਦੇਤੀ।
ਮਾੜਾ ਹਿਸਾਬ ਨਾਲ ਚਲੋ ਜੀ, ਟ੍ਰੇਨ ਲੁੱਟਣ ਦੀ ਹੈਗੀ ਔਕਾਤ ਆਪਣੀ? ਹਾਂ।
ਟ੍ਰੇਨ ਤੁਸੀਂ ਗੱਲ ਨਹੀਂ ਸਮਝੇ, ਸਾਡਾ ਕੋਡਵਾਰਡ ਹੁੰਦਾ ਸੀ।
ਅੱਛਾ, ਟ੍ਰੇਨ ਕਿਸੇ ਹੋਰ ਚੀਜ਼ ਨੂੰ ਕਹਿੰਦੇ ਹੋ ਤੁਸੀਂ।
ਹਾਂ, ਅਸੀਂ ਟ੍ਰੇਨ ਕਹਿੰਦੇ ਸੀ ਜਦੋਂ ਕੋਈ ਸਾਈਕਲ ਤੇ ਬੰਦਾ ਦਾਰੂ ਬੂਟੀ ਲਿਆਉਂਦਾ ਜਾਂ ਕੋਈ ਕੁਛ ਲਿਆਉਂਦਾ ਵੀ ਸਾਈਕਲ ਆਊਗਾ ਇੱਧਰੋਂ, ਆਪਾਂ ਨੇ ਸਾਈਕਲ ਲੁੱਟਣਾ।
ਅੱਛਾ, ਠੀਕ ਹੈ ਜੀ, ਠੀਕ ਹੈ। ਹੂੰ ਹੂੰ। ਯਾਰ ਇਹ ਕੋਈ ਲੌਜਿਕ ਤਾਂ ਹੈ ਨਹੀਂ ਵੀ ਟ੍ਰੇਨ, ਸਾਈਕਲ ਨੂੰ ਟ੍ਰੇਨ ਕਹਿਣਾ, ਯਾਰ ਇਹ ਤਾਂ ਕੋਈ ਗੱਲ ਬਣੀ ਯਾਰ।
ਸਾਡੇ ਲਈ ਤਾਂ ਉਹ ਜਹਾਜ਼ ਵਰਗੀ ਸੀ ਕਾਕਾ।
ਹੈ। ਅੱਛਾ ਜੀ,
ਹਾਂ,
ਠੀਕ ਹੈ, ਚਲੋ ਸੁਣ ਲੈਂਦੇ ਹਾਂ। ਹਾਂ, ਫਿਰ ਕੀ ਹੋਇਆ ਜੀ?
ਅਸੀਂ ਆਪਦੀ ਜਾਨ 'ਚ ਲੁੱਟਣ ਗਏ ਵੀ ਇਹ ਬੰਦਾ ਆ ਰਿਹਾ ਵੀ ਲੁੱਟਾਂਗੇ, ਟ੍ਰੇਨ ਆ ਰਹੀ ਆ, ਵੀ ਡੱਬਾ ਉਹਦੇ ਪਿੱਛੇ ਸੀਗਾ, 31 ਮਾਰਚ ਦਾ ਦਿਨ ਸੀ।
ਅੱਛਾ, ਵੀ ਡੱਬਾ ਮਤਲਬ ਸਮਝ ਰਹੇ ਹੋ ਤੁਸੀਂ, 31 ਮਾਰਚ ਨੂੰ ਦਾਰੂ ਵਾਲੀ ਕਹਿ ਸਕਦੇ ਆਪਾਂ। ਹਾਂ।
ਹਾਂ, ਲੁੱਟਣ ਗਏ, ਹੁਣ ਅਗਲਾ ਕਿਹੜਾ ਖਾਲੀ ਹੱਥ ਆਉਂਦਾ ਸੀ।
ਅੱਛਾ ਜੀ।
ਮੈਂ ਸੀਗਾ ਫਿਰ ਮੂਹਰੇ ਦਲੇਰ ਤੀ ਪਹਿਲੇ ਦਿਨੋਂ, ਤੈਨੂੰ ਪਤਾ।
ਹਾਂ, ਦਲੇਰੀ ਤਾਂ ਦਿਖ ਰਹੀ ਹੈ ਜੀ। ਹਾਂ।
ਹਾਂ, ਮੈਂ ਬਸ ਮੂਹਰੇ ਵਗ ਗਿਆ। ਮੈਂ ਉਹਨੂੰ ਕਿਹਾ, ਮੈਂ ਜਾਂ ਤਾਂ ਡੱਬਾ ਧਰ ਜਾ, ਨਹੀਂ ਫਿਰ ਮੈਂ ਤੂੰ ਤਾਂ ਅੱਜ ਘਰੇ ਜਾਂਦਾ ਨਹੀਂ।
ਅੱਛਾ ਜੀ। ਹੂੰ। ਅੱਛਾ।
ਉਹ ਮਾਂ ਦਾ ਪੁੱਤ ਇਹੋ ਜਿਹਾ ਦੇਖਿਆ, ਕਹਿੰਦਾ ਕੋਈ ਨਹੀਂ ਮੈਂ ਡੱਬਾ ਧਰਦਾ, ਕਹਿੰਦਾ ਮਾੜਾ ਜਿਹਾ ਸਾਈਡ ਤੇ ਹੋ ਜਾ।
ਅੱਛਾ ਜੀ।
ਬਸ ਫਿਰ ਸਾਈਡ ਤੇ ਮਾੜਾ ਜਿਹਾ ਕੀ ਹੋਇਆ, ਤੋਂ ਬਾਅਦ ਤਾਂ ਉਹਨੇ ਇੱਥੋਂ ਫੜ ਲਈ, ਇੱਕੇ ਲੱਤ ਕੁੱਟੀ ਗਿਆ।
ਫਿਰ ਤਾਂ ਖਾਸ ਹੀ ਵੱਡੀ ਜੀ ਲੱਤ ਹਨਾ।
ਮੈਂ ਕਿਹਾ ਅੱਜ ਤੱਕ ਸਿੱਧੀ ਨਹੀਂ ਹੁੰਦੀ, ਤੜਕੇ ਦਾ ਹੀ ਬੈਠਾ ਦੇਖ ਲੈ ਸ਼ੇਰਾ।
ਹਾਂ, ਉਹ ਤਾਂ ਜਦੋਂ ਤੁਸੀਂ ਮੇਰੇ ਕੋਲ ਤੁਰ ਕੇ ਆਏ ਹੋ, ਮੈਂ ਲਾ ਲਿਆ ਹਿਸਾਬ ਜਿਹਾ ਵੀ ਇਹ ਕਾਂਡ ਉਦੋਂ ਦੀ ਹੋਏ ਹੋਏ ਨੇ ਜਦੋਂ ਦੇ ਇਹ ਮਤਲਬ ਕਬੀਲੇ 'ਚ ਸੀਗੇ।
ਹਾਂ,
ਤੇ ਬਹੁਤ ਵਧੀਆ ਲੱਗਿਆ ਜੀ ਚਲੋ ਤੁਹਾਡੇ ਨਾਲ ਗੱਲਬਾਤ ਕਰਕੇ।
ਇਹ ਵੀ ਕਬੀਲੇ ਪਿੱਛੇ ਹੋਇਆ ਸੀਗਾ, ਕਬੀਲੇ ਵਾਲਿਆਂ ਦੇ ਪੈਸੇ ਤੀ।
ਹੈ
ਮੈਂ ਕਿਹਾ ਡੱਬਾ ਇੱਥੋਂ ਲੁੱਟ ਕੇ ਲੈ ਜਾਂਦੇ ਆਪਾਂ ਤਾਂ।
ਵੀ ਮੈਥੋਂ ਹੁਣ ਹੋਰ ਗੱਲਾਂ ਸੁਣੀਆਂ ਨਹੀਂ ਜਾ ਰਹੀਆਂ ਜੀ। ਮੈਂ ਚਲੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀਆਂ ਇਹ ਗੱਲਾਂ ਸੁਣ ਲਈਆਂ। ਤੇ ਮੈਂ ਕਹਿੰਦਾ ਜੀ ਵੀ ਸਾਰੀ ਜ਼ਿੰਦਗੀ ਤੁਸੀਂ ਕੋਈ ਚੰਗਾ ਕੰਮ ਨਹੀਂ ਕਰਿਆ, ਤੁਸੀਂ ਕੋਈ ਚੰਗਾ ਮੈਸੇਜ ਦਿਓਗੇ ਮੇਰੇ ਆਡੀਅੰਸ ਨੂੰ ਜੀ?
ਚੰਗਾ ਮੈਸੇਜ ਤਾਂ ਇਹੀ ਆ ਵੀ ਦਿਲ ਲਾ ਕੇ ਪੜ੍ਹਾਈ ਕਰੋ, ਦਿਲ ਲਾ ਕੇ ਕਮਾਈ ਕਰੋ, ਕੰਮ ਛੋਟਾ ਵੱਡਾ ਨਹੀਂ ਹੁੰਦਾ। ਜਿੱਥੇ ਕਿਤੇ ਕੰਮ ਕਰਦੇ ਹੋ, ਮੇਰੇ ਵਾਲਾ ਕੰਮ ਨਾ ਕਰਿਓ ਕਦੇ ਵੀ ਉਹਦੇ ਵਾਲੇ ਪੈਸੇ ਜੇਬ 'ਚ ਪਾ ਲਾ, ਮੈਂ ਉੱਥੋਂ ਲਿਆਦਾ ਚੀਜ਼।
ਹਾਂ। ਹੂੰ।
ਮੇਰੇ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਚੰਗੇ ਪਾਸੇ ਲੱਗੋ, ਮਾਂ ਬਾਪ ਦੀ ਆਗਿਆ ਕਰੋ, ਮੇਰੇ ਵਾਲੇ ਲਈ ਤੇ ਕੋਈ ਨਾ ਚੱਲਿਓ।
ਆਗਿਆ 'ਚ ਰਹੋ ਜੀ।
ਹਾਂ, ਆਗਿਆ 'ਚ ਰਹੋ,
ਹਾਂ ਹਾਂ, ਠੀਕ ਹੈ ਜੀ। ਇਹ ਮਾੜਾ ਜਿਹਾ ਆਪਾ ਖੋ ਬੈਠੇ ਜੀ, ਕਿਉਂਕਿ ਜ਼ਿੰਦਗੀ ਦੇ ਵਿੱਚ ਕੁਝ ਹਾਸਲ ਨਹੀਂ ਹੋਇਆ।
ਅਪਸੈਟ ਹੋ ਜਾਂਦੇ ਨੇ ਕਈ ਵਾਰ।
ਤੁਸੀਂ ਦੇਖ ਰਹੇ ਹੋ, ਇਹ ਹੈ ਫਲੋਪ, ਫਲੋਪ ਡਾਕੂ ਹੈ ਜੀ ਇਹ। ਤੁਸੀਂ ਸਾਰੇ ਇਹਦੇ ਦੁੱਖ ਸੁਣ ਲਏ। ਬਹੁਤ ਬਹੁਤ ਧੰਨਵਾਦ ਜਿਹੜੇ ਦੋਸਤਾਂ ਮਿੱਤਰਾਂ ਨੇ ਆਪਣਾ ਮਤਲਬ ਇਹ ਇੰਟਰਵਿਊ ਦੇਖਿਆ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਗੱਲਬਾਤ। ਇਸ ਤੋਂ ਬਾਅਦ ਆਪਾਂ ਹੋਰ ਵੀ ਗੱਲਾਂ ਬਾਤਾਂ ਲੈ ਕੇ ਹੋਰ ਕਿਰਦਾਰ ਦੇ ਵਿੱਚ ਮਿਲਦੇ ਹਾਂ। ਐਨੇ ਨੂੰ ਤੁਸੀਂ ਵੀਡੀਓ ਇੰਜੋਏ ਕਰੋ। ਧੰਨਵਾਦ ਜੀ।